ਅਤਵਾਦੀ ਗੁਰਪਤਵੰਨ ਸਿੰਘ ਪੰਨੂ ਦੇ ਖਿਲਾਫ ਹੁਸ਼ਿਆਰਪੁਰ ਵਿਧਾਨ ਸਭਾ ਦੀ ਟੀਮ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਇਸ ਦੇ ਵਿੱਚ ਮੰਤਰੀ ਡਾਕਟਰ ਅਭਜੋਤ ਸਿੰਘ ਐਮਪੀ ਡਾਕਟਰ ਰਾਜਕੁਮਾਰ ਜੱਬੇਵਾਲ ਹੁਸ਼ਿਆਰਪੁਰ ਤੋਂ ਐਮਐਲਏ ਬ੍ਰਹਮਸ਼ੰਕਰ ਜਿੰਪਾ ਅਤੇ ਹੁਸ਼ਿਆਰਪੁਰ ਦੇ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ ਨਾਲ ਮੌਜੂਦ ਰਹੀ। ਧੰਨਵਾਦ। ਸਭ ਤੋਂ ਪਹਿਲਾਂ ਸਾਰੇ ਨੂੰ ਪਿਆਰ ਭਰੇ ਸਤਿ ਸ਼੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ ਜੈ ਗੁਰਦੇਵ ਜੈ ਪੀਮ ਜੈ ਭਾਰਤ ਜੈ ਸੰਵਿਧਾਨ ਅੱਜ ਦਾ ਜੋ ਤੁਹਾਨੂੰ ਸਰਦਾ ਪੱਤਰ ਗਿਆ ਹੈਗਾ ਆਵਾਦੀ ਪਾਰਟੀ ਵੱਲੋਂ ਹੁਸ਼ਿਆਪੁਰ ਲੋਕਲ ਲੀਡਰਸ਼ਿਪ ਵੱਲੋਂ ਜੋ ਮੁੱਦਾ ਸੀ ਅੱਜ ਦਾ ਤੁਸੀਂ ਸਾਰੇ ਜਾਣਦੇ ਹੋਵੋਗੇ तकरीबन ਹਫਤਾ ਪਹਿਲਾਂ ਫਲੋਰ ਵਿਖੇ ਜੋ ਸਾਡੇ ਡਾਕਟਰ ਭੀਮrao ਅੰਬੇਦਕਰ ਸਾਹਿਬ ਭਾਰਤ ਰਤਨ ਮੈਂ ਕਹੂੰਗਾ ਕਿ ਭਾਰਤ ਰਤਨ ਸਗੋਂ ਕਿ ਵਿਸ਼ਵ ਰਤਨ ਨੇ ਹੋ ਜਿਹੜੀ ਉਹਨਾਂ ਦੀ ਮੂਰਤੀ ਉੱਤੇ ਬੁੱਤ ਉੱਤੇ ਇੱਕ ਨਿੰਦਾਯੋਗ ਇੱਕ અપਮਾਨਜਨਕ ਮੈਂ ਕਹਾਂਗਾ ਕਿ ਜਿਹੜੀ ਉਹਨਾਂ ਦੀ ਬੇਅਦਬੀ ਹੋਈ ਆ ਉਹਨਾਂ ਦੀ ਬੁੱਤ ਦੀ ਉਹਨਾਂ ਦੀ ਸੋਚ ਦੀ ਉਹਨਾਂ ਦੇ ਸੰਵਿਧਾਨ ਦੀ ਜਿਹੜੇ ਕਿ ਭਾਰਤ ਦੀ ਧਰਤੀ ਤੋਂ ਬਾਹਰ ਵਿਦੇਸ਼ਾਂ 'ਚ ਬੈਠੇ ਨੇ ਗੁਰਪਤਵੰਤ ਪੰਨੂ ਹੁਣਾਵਲੋ ਜੋ ਸਨੇਹਾ ਲੱਗਿਆ ਉਹ ਅਸੀਂ ਉਹਦੀ ਸਾਰੇ ਆਵਾਜ਼ ਦੀ ਪਾਰਟੀ ਸਮੂਹ ਪੰਜਾਬ ਲੀਡਰਸ਼ਿਪ ਆਵਾਜ਼ ਦੀ ਪਾਰਟੀ ਸ਼ਾਰਪ ਦੀ ਲੀਡਰਸ਼ਿਪ ਅਸੀਂ ਸਖਤ ਸ਼ਬਦਾਂ ਜਿਸੀ ਨਿੰਦਾ ਕਰਦੇ ਹਨ ਜੋ ਉਹਨਾਂ ਦੀ ਸੋਚ ਆ ਜੋ ਉਹਨਾਂ ਦੇ ਇਰਾਦੇ ਨੇ ਪੰਜਾਬ ਨੂੰ ਵੰਡਣ ਦੇ ਸਮਾਜ ਨੂੰ ਵੰਡਣ ਦੇ ਉਹ ਅਸੀਂ ਕਹਾਂਗੇ ਕਿ ਉਹ ਕਦੇ ਵੀ ਕਾਬਜ਼ਾਬ ਨਹੀਂ ਹੋ ਸਕਣਗੇ ਪੰਜਾਬ ਜਿਹੜੇ ਪੰਜਾਬ ਦੇ ਵਾਸੀ ਨੇ ਇੱਕ ਸਮਝਦਾਰ ਵਾਸੀ ਨਾਗਰੀ ਪਹਿਲਾਂ ਕਦੀ ਹੋਇਆ ਨਾ ਅੱਜ ਹੋਊਗਾ ਨਾ ਅੱਗੇ ਵੀ ਕਦੀ ਹੋਊਗਾ ਮੈਂ ਇਹ ਕਹਾਂਗਾ ਕਿ ਜੇ ਉਹਨਾਂ ਦੇ ਵਾਕਿਆ ਕੋਈ ਦਮ ਹੈਗਾ ਸੀ ਉਹਨਾਂ ਨੂੰ ਵੰਗਾਰਦੇ ਆਪਾਂ ਤੁਸੀਂ ਪੰਜਾਬ ਆਓ ਤੁਸੀਂ ਭਾਰਤ ਆਓ ਜੇ ਵਾਕੀ ਤੁਹਾਡੇ ਛਿੰਮਤ ਹੈਗੀ ਦਲੇਰੀ ਹੈਗੀ ਆ ਤੁਸੀਂ ਉਂਗਲ ਕਰਕੇ ਦਿਖਾਓ ਬਾਬਾ ਸਾਹਿਬ ਵੇਦਕਾ ਵੱਲ ਉਹਨਾਂ ਦੇ ਬੁੱਤ ਵੱਲ ਤੇ ਅਸੀਂ ਤੁਹਾਨੂੰ ਦੱਸਦੇ ਅਸੀਂ ਤੁਹਾਡਾ ਕੀ ਅਸ਼ਰਸਤੀ ਕਰਦੇ ਹੈਗੇ ਆ ਜੋ ਸਦਵਾ ਲੱਗਿਆ ਸਾਡੇ ਸਮਾਜ ਨੂੰ ਸਾਰੇ ਪੂਰੇ ਪੰਜਾਬ ਵਿੱਚ ਚਾਹੇ ਉਹ ਦਲਿਤ ਸਮਾਜ ਹੋਵੇ ਚਾਹੇ ਦੂਸਰਾ ਸਮਾਜ ਹੋਵੇ ਤੇ ਪੂਰੇ ਪੰਜਾਬ ਵਿੱਚ ਜਿੱਦਾਂ ਵੀ ਲੋਕ ਅਸੀਂ ਸਾਰੇ ਭਾਈਚਾਰੇ ਚ ਰਹਿੰਦੇ ਸਾਹ ਚ ਰਹਿੰਦੇ ਆ ਤੇ ਉਹਨਾਂ ਦੀ ਮਨਸ਼ਾ ਨੂੰ ਅਸੀਂ ਕਦੇ ਵੀ ਕਾਮਜਾਬ ਨਹੀਂ ਹੋਣ ਦਵਾਵਾਂਗੇ ਤੋ ਇਹੀ ਸਨੇਹਾ ਸੀ ਸਾਡੇ ਵੱਲੋਂ ਆਮ ਆਦੀ ਪਾਰਟੀ ਵੱਲੋਂ ਲੀਡਰਸ਼ਿਪ ਵੱਲੋਂ ਜਿਹੜੇ ਉਹਨਾਂ ਦੇ ਮਨਸੂਬੇ ਜਿਹੜੇ ਇਰਾਦੇ ਹੈਗੇ ਅਸੀਂ ਉਹਨਾਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦਵਾਂਗੇ ਮੇਰੇ ਨਾਲ ਸਾਡੇ ਇੱਥੋਂ ਦੇ ਐਮਪੀ ਸਰਦਾਰ ਡਾਕਟਰ ਰਾਜਕਮਰ ਚੱਬੇয়াল ਜੀ ਸਾਡੇ ਜ਼ੋਨ ਪ੍ਰਧਾਨ ਦੋਆਬਾ ਦੇ ਤਸਵੀਰ ਸਿੰਘ ਰਾਜਾ ਗਿੱਲ ਜੀ ਐਮਐਲਏ ਟਾਂਡਾ ਸਾਡੇ ਲੋਕਲ ਇੱਥੋਂ ਐਮਐਲਏ ਬ੍ਰਹਮਸ਼ੰਕਰ ਜਿੰਪਾ ਜੀ ਤੇ ਸਾਡੀ ਸਮੁੱਚੀ ਲੀਡਰਸ਼ਿਪ ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਐਸਪੀ ਪ੍ਰਧਾਨ ਹੀਰ ਸਾਹਿਬ ਸਾਰੇ ਇੱਥੇ ਪਹੁੰਚੇ ਨੇ ਤੇ ਅਸੀਂ ਇਹੀ ਸਨੇਹਾ ਤੁਹਾਡੇ ਮਾਧਿਅਮ ਰਾਹੀਂ ਦੇਣਾ ਚਾਹੁੰਦੇ ਬਤੌਣਾ कि ਇਹੋ ਜਈਆ ਹਰਕਤਾ ਤੋਂ ਬਾਅਦ ਆਜਨ ਮੈਨੂੰ ਮੈਨੂੰ ਜੋ ਲੱਗਦਾ ਹੈ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਦੇਖਦੇ ਆਂ ਆਪਾਂ ਪ੍ਰੈਸ ਤੇ ਵੀ ਦੇਖਦੇ ਆਂ ਆਪਾਂ ਮੀਡੀਆ 'ਚ ਅਸੀਂ ਉਹਨਾਂ ਨੂੰ ਦੇਖਿਆ ਆਪਾਂ ਜਦੋਂ ਵੀ ਦੇਖਿਆ ਸੀ ਆਪਾਂ ਬੀਇੰਗ ਅ ਡਾਕਟਰ ਮੈਨੂੰ ਜੋ ਲੱਗਦਾ ਕਿ ਉਹਨਾਂ ਦੇ ਹਰਕਤਾ ਤੋਂ ਗੱਲਬਾਤ ਤੋਂ ਔਰ ਜਿੱਦਾਂ ਕੋਈ ਕੋਈ ਸਾਈਕੀ ਦੇ ਮਰੀਜ਼ ਹੁੰਦੇ ਨੇ ਉਹ ਕੋਈ ਮੈਂਟਲੀ ਸਿਕ ਨੇ ਜਾਂ ਮੈਂਟਲ ਇਲ ਨੇ ਜਿਹੋ ਜਿਹੀ ਗੱਲਾਂ ਕਰਦੇ ਨੇ ਜਿਉਂ ਜਿਹੀਆ ਹਰਕਤਾ ਕਰਦੇ ਨੇ ਜੇ ਕੋਈ ਉਹਨਾਂ ਦਾ ਇੱਕ ਅੱਧਾ ਕੋਈ ਸੁਭਚਿੰਤਕ ਹੈਗਾ ਵੀ ਆ ਇਸ ਦੁਨੀਆ ਦੇ ਸਤਰਤੀ ਤੇ ਮੈਂ ਕਹਾਂਗਾ ਉਹਨੂੰ ਬੇਨਤੀ ਕਰੂੰਗਾ ਪਹਿਲਾਂ ਉਹਨਾਂ ਦਾ ਇ ਉਹਨੇ ਦਿਮਾਗ ਦੀ ਉਹਨਾਂ ਦੀ ਕੋਈ ਸਕੈਨਿੰਗ ਕਰਾਓ ਪਤਾ ਲੱਗੇ ਕਿ ਵਾਕਈ ਉਹ ਸਹੀ ਹੈ ਕਿ ਨਹੀਂ ਸਹੀ ਹੈਗੀ ਆ ਤੇ ਜਿਸ ਤਰ੍ਹਾਂ ਦੀ ਉਹ ਭਾشنबाजी ਕਰਦੇ ਨੇ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਖਾਸ ਕਰਕੇ ਪੰਜਾਬ ਦੇ ਲੋਕ ਜਿਨ੍ਹਾਂ ਨੂੰ ਹਮੇਸ਼ਾ ਹੀ ਸੰਜੀਵ ਵਾਲਤਾ ਆਪਸ ਭਾਈਚਾਰਾ ਜਿਹਨਾਂ ਨੇ ਬਣਾ ਕੇ ਰੱਖਿਆ ਅੱਜ ਵੀ ਬਣਾ ਕੇ ਰੱਖਿਆ ਹੈਗਾ ਤੇ ਅੱਗੇ ਬਣਾ ਕੇ ਰੱਖਣਗੇ ਉਹ ਇਹੋ ਜਿਹੇ ਜਿਹੜੇ ਸ਼ਰਾਰਤੀ ਅੰਸਰ ਹੈਗੇ ਉਹਨਾਂ ਦੇ ਇਰਾਦਿਆਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਗੇ ਸੋ ਮੈਂ ਹੁਣ ਬੇਨਤੀ ਕਰੂੰਗਾ ਕਿ ਸਾਡੇ ਡਾਕਟਰ ਰਾਜਮਰ ਚੱਬੀਲ ਜੀ ਉਹ ਵੀ ਦੋ ਸ਼ਬਦ ਉਹਨਾਂ ਨਾਲ ਸੰਜੇ ਕਰਨਗੇ ਜੀ ਧੰਨਵਾਦ। ਥੈਂਕ ਯੂ ਡਾਕਟਰ ਅਵਜੋਤ ਭਾਰਤ ਰਤਨ ਬਾਬਾ ਸਾਹਿਬ ਭੀਮਰੋ ਅੰਬੇਡਕਰ ਜੀ ਦਾ ਜਿਸ ਤਰ੍ਹਾਂ ਡਾਕਟਰ ਅਵਜੋਤ ਜੀ ਨੇ ਦੱਸਿਆ ਕਿ ਉਹਨਾਂ ਦਾ 134ਵਾਂ ਜਨਮ ਦਿਹਾੜਾ ਇੱਕ ਤਾਂ 14 ਅਪ੍ਰੈਲ ਨੂੰ ਮਨਾਇਆ ਜਾ ਰਿਹਾ ਹੈ। ਔਰ ਉਹਨਾਂ ਦੀ ਸ਼ਾਨ ਦੇ ਖਿਲਾਫ ਜੋ ਵੀ ਟਿੱਪਣੀ ਗੁਰਪਤਵੰਦ ਸਿੰਘ ਪੰਨੂ ਸੋ ਕੋਲਡ ਗੁਰਪਤਵੰਦ ਸਿੰਘ ਪੰਨੂ ਨੇ ਕੀਤੀ ਹੈ ਉਹ ਉਸ ਦੀ ਅਸੀਂ ਇੱਕ ਤਾਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਔਰ ਵੈਸੇ ਵੀ ਜੇਕਰ ਗੱਲ ਕਰੀਏ ਜੋ ਉਹਨਾਂ ਨੇ ਗੱਲਾਂ ਕੀਤੀਆਂ ਤੇ ਜੇਕਰ ਆਪਾਂ ਸਿੱਖੀ ਦੀ ਗੱਲ ਕਰੀਏ ਤੇ ਸਾਡੇ 10ਵੇਂ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਸੋਚ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਵੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ ਕਰੀਏ ਸਾਧ ਸੰਗਤ ਮਿਲ ਰਹੀਏ ਮਦੂ ਜੈਸੇ ਮਦੂ ਮਕੀਰਾ ਸੋ ਸਾਰੇ ਮਨੁੱਖਤਾ ਦੇ ਏਕਤਾ ਦੀ ਗੱਲ ਕੀਤੀ ਹੈ ਗੁਰੂਆਂ ਨੇ ਸਾਡੇ ਪੀਰਾਂ ਨੇ ਸਾਡੇ ਪਗੰਬਰਾਂ ਨੇ ਸੋ ਇੱਕ ਤਾਂ ਜਿਹੜੀ ਅਜੀਹੀ ਟਿੱਪਣੀ ਗੁਰਪਤਵੰਦ ਸਿੰਘ ਪੰਨੂ ਵੱਲੋਂ ਆਣੀ ਮੈਂ ਸਮਝਦਾ ਕਿ ਉਹ ਤਾਂ ਇੱਕ ਨਾਰਮਲ ਧਰਮ ਦੀ ਤਾਂ ਗੱਲ ਛੱਡ ਦਿਓ ਇੱਕ ਨਾਰਮਲ ਇਨਸਾਨ ਵੀ ਨਹੀਂ ਆ ਸੋ ਇਹਨਾਂ ਲੋਕਾਂ ਦਾ ਇੱਕ ਕੋਈ ਮਕਸਦ ਹੈ ਕਿ ਸਮਾਜ ਦੇ ਵਿੱਚ ਫੁੱਟ ਪਾਉਣਾ ਤੇ ਆਪਣੀ ਰਾਜਨੀਤੀ ਚਮਕਾਉਣਾ ਕਿਉਂਕਿ ਅੱਜ ਤੱਕ ਜਦੋਂ ਵੀ ਇਹਨਾਂ ਨੂੰ ਕੁਝ ਵੀ ਮਿਲਿਆ ਤੇ ਇਹਨਾਂ ਨੂੰ ਸਮਾਜ ਦੇ ਵਿੱਚ ਫੁੱਟ ਪਾਉਣ ਦੇ ਮਿਲਿਆ ਬਾਕੀ ਜਿੱਥੇ ਤੱਕ ਭਾਰਤ ਰਤਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਸਵਾਲ ਹੈ ਉਹ ਆਪ ਸਭ ਨੂੰ ਪਤਾ ਹੈ ਕਿ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਸੰਵਿਧਾਨ ਦੇ ਵਿੱਚ ਸਾਰਿਆਂ ਦੇ ਹੱਕਾਂ ਦੀ ਗੱਲ ਕੀਤੀ। ਬਾਬਾ ਸਾਹਿਬ ਨੇ ਸਿਰਫ ਰੈਜ਼ਰਵੇਸ਼ਨ ਤੇ ਗੱਲ ਨਹੀਂ ਕੀਤੀ। ਬਾਬਾ ਸਾਹਿਬ ਨੇ ਰਿਜ਼ਰਵ ਬੈਂਕ ਆਫ ਇੰਡੀਆ ਦਾ ਸੰਵਿਧਾਨ ਵੀ ਲਿਖਿਆ। ਬਾਬਾ ਸਾਹਿਬ ਨੇ ਔਰਤਾਂ ਦੇ ਹੱਕਾਂ ਦੀ ਵੀ ਗੱਲ ਕੀਤੀ। ਬਾਬਾ ਸਾਹਿਬ ਨੇ ਸਾਰੇ ਚਾਹੇ ਹਿੰਦੂ ਬਿੱਲ ਹੈ ਜਾਂ ਕੋਈ ਵੀ ਹੈ ਬਾਬਾ ਸਾਹਿਬ ਨੇ ਹਰ ਟੌਪਿਕ ਤੇ ਗੱਲ ਕੀਤੀ। ਜੇਕਰ ਸੰਵਿਧਾਨ ਨਾ ਹੁੰਦਾ ਤੇ ਸ਼ਾਇਦ ਅੱਜ ਸਾਡਾ ਜਿਹੜਾ ਦੇਸ਼ ਨਾ ਹੁੰਦਾ। ਸੋ ਜਿਹੜੇ ਲੋਕ ਬਾਬਾ ਸਾਹਿਬ ਦੇ ਖਿਲਾਫ ਹੋ ਜਾਈਆਂ ਟਿੱਪਣੀਆਂ ਕਰਦੇ ਨੇ ਪਹਿਲਾਂ ਤਾਂ ਮੈਂ ਸਮਝਦਾ ਸੀ ਗੁਰਪਤਵੰਨ ਸਿੰਘ ਪੰਨੂ ਬਾਹਰ ਸੇਫ ਰਹਿ ਸਕਦਾ ਪਰ ਹੁਣ ਮੈਨੂੰ ਲੱਗਦਾ ਕਿ ਜਦੋਂ ਦੀ ਟਿੱਪਣੀ ਕੀਤੀ ਹੈ ਸੁਣਨ ਦੇ ਵਿੱਚ ਇਹ ਆਇਆ ਕਿ ਉਹ ਅਮਰੀਕਾ ਤੇ ਕੈਨੇਡਾ ਚ ਵੀ ਨਹੀਂ ਲੱਭ ਰਿਹਾ ਉੱਥੇ ਵੀ ਅੰਡਰਗਰਾਉਂਡ ਹੈ ਸੋ ਅਸੀਂ ਉਹਨੂੰ ਇਹ ਬੰਗਾਰਦੇ ਹਾਂ ਕਿ ਜੇ ਹਿੰਮਤ ਹੈ ਤੇ ਪੰਜਾਬ ਚ ਆ ਕੇ ਜਾ ਇਵੇਂ ਵਿਦੇਸ਼ਾਂ ਦੀ ਧਰਤੀ ਤੇ ਵੀ ਕਿਤੇ ਵੀ ਬੁੱਤ ਦੇ ਸਾਹਮਣੇ ਜਾ ਕੇ ਲੋਕਾਂ ਦੇ ਸਾਹਮਣੇ ਜਹੀ ਹਰਕਤ ਕਰੇ ਤਾਂ ਲੋਕ ਜਰੂਰ ਉਹਨੂੰ ਸਬਕ ਸਿਖਾਣਗੇ ਬਾਕੀ 14 ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਹਾੜਾ ਹੈ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਜਿੱਥੇ ਵੀ ਜ਼ਿਲ੍ਹੇ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਲੱਗੇ ਹੋਏ ਆ ਉੱਥੇ ਸਾਡੇ ਕਾਰਜਕਰਤਾ ਜਾ ਕੇ ਆਪਣੇ ਝੰਡੇ ਦੇ ਡੰਡੇ ਲੈ ਕੇ ਉੱਥੇ ਜਿਹੜੇ ਬੁੱਤਾਂ ਦੇ ਸਾਹਮਣੇ ਬਾਬਾ ਸਾਹਿਬ ਦਾ ਜਨਮ ਦਿਨ ਵੀ ਮਨਾਉਣਗੇ ਤੇ ਅਜਿਹੇ ਸ਼ਰਾਰਤੀ ਅੰਸਰਾਂ ਨੂੰ ਇੱਕ ਸੰਦੇਸ਼ ਵੀ ਦੇਣਗੇ ਇੱਕ ਸਿੰਬੋਲਿਕ ਸਨੇਹਾ ਵੀ ਦੇਣਗੇ ਔਰ ਦੂਸਰਾ ਮੈਂ ਵੀ ਬੇਨਤੀ ਕਰਦਾ ਕਿ ਇਹ ਇਕੱਲਾ ਗੁਰਪਤਵੰਤ ਗੁਰਪਤਵੰਤ ਸਿੰਘ ਪੰਨੂ ਦਾ ਕੰਮ ਨਹੀਂ ਹੋ ਸਕਦਾ ਇਹ ਜਿਹੜੀਆਂ ਵਿਦੇਸ਼ੀ ਤਾਕਤਾਂ ਜਾਂ ਜਿਹੜੀਆਂ ਤਾਕਤਾਂ ਦੇਸ਼ ਦੇ ਵਿੱਚ ਫੁੱਟ ਪਾਉਣਾ ਚਾਹੁੰਦੀਆਂ ਚਾਹੇ ਕੋ ਕੇਂਦਰ ਸਰਕਾਰ ਹੋਵੇ ਇਹ ਸਾਰਿਆਂ ਦਾ ਕੋਈ ਇੱਕ ਇਕੱਠੇ ਇਕੱਲੇ ਦਾ ਕੰਮ ਨਹੀਂ ਹੈ ਸਾਰਿਆਂ ਦਾ ਫੁੱਟ ਪਾਉਣ ਦਾ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਜਿਹੜਾ ਦੁਬਾਰਾ ਡਿਸਟਰਬ ਕਰਨ ਦਾ ਮੈਂ ਸਮਝਦਾ ਕਿ ਕਿਸੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਜਿਹੜਾ ਪਲਾਨ ਆ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਹੋਮ ਮਿਨਿਸਟਰ ਨੂੰ ਕਹਿਣਾ ਚਾਹੁੰਦਾ ਆਪਣੇ ਨੂੰ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਵਿਦੇਸ਼ ਮੰਤਰੀ ਵਿਦੇਸ਼ ਮੰਤਰਾਲੇ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਨੌਜਵਾਨ ਜਿਸ ਤਰ੍ਹਾਂ ਬੇਰਮੀ ਦੇ ਨਾਲ ਬੇਦਰਦੀ ਦੇ ਨਾਲ ਵਿਦੇਸ਼ਾਂ ਤੋਂ ਤੁਸੀਂ ਦੇਖਿਆ ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਦੇਸ਼ 'ਚ ਆ ਰਹੇ ਆ ਤੇ ਜੇਕਰ ਸਰਕਾਰ 'ਚ ਹਿੰਮਤ ਹੈ ਕੇਂਦਰ ਸਰਕਾਰ 'ਚ ਹਿੰਮਤ ਹੈ ਤਾਂ ਕੇਂਦਰ ਸਰਕਾਰ ਗੁਰਪਤਵੰਨ ਸਿੰਘ ਪੰਨੂ ਵਰਗੇ ਜਿਹੜੇ ਸ਼ਰਾਰਤੀ ਅੰਸਰ ਹੈ ਜਿਨ੍ਹਾਂ ਦਾ ਕੋਈ ਧਰਮ ਨਹੀਂ ਉਹਨਾਂ ਨੂੰ ਇਸ ਤਰ੍ਹਾਂ ਬੇੜੀਆਂ ਪਹਿਨਾ ਕੇ ਦੇਸ਼ ਦੇ ਵਿੱਚ ਲੈ ਕੇ ਆਣ ਫਿਰ ਦੇਸ਼ ਦੇ ਲੋਕ ਦੇ ਸੰਵਿਧਾਨ ਦੇ ਤਹਿਤ ਪੰਜਾਬ ਦੇ ਲੋਕ ਫਿਰ ਪੰਨੂ ਨੂੰ ਦੱਸਣਗੇ ਕਿ ਸੰਵਿਧਾਨ ਕੀ ਹੁੰਦਾ ਹੈ ਤੇ ਬਾਬਾ ਸਾਹਿਬ ਭੀਮਰਾਓ ਬੇੜਕ ਜੀ ਦੀ ਸੋਚ ਕਿੱਡੀ ਵੱਡੀ ਆ